ਦੋਸਤੋ, ਡੀਜ਼ਲ ਤੇ ਪੈਟਰੋਲ ਨੂੰ ਲੈ ਕੇ ਪੰਜਾਬ ਦੇ ਪੈਟਰੋਲ ਪੰਪਾਂ ਤੇ ਜੋ ਹਫੜਾ ਤਫੜੀ ਮੱਚੀ ਹੋਈ ਹੈ, ਸਰਕਾਰ ਦੇ ਵੱਲੋਂ ਇੱਕ ਨਵਾਂ ਕਾਨੂੰਨ ਲਿਆਂਦਾ ਗਿਆ, ਜਿਸ ਦੇ ਵਿੱਚ ਜੇ ਕੋਈ ਡਰਾਈਵਰ ਐਕਸੀਡੈਂਟ ਕਰਕੇ ਭੱਜਦਾ ਹੈ, ਤਾਂ ਉਸ ਨੂੰ 5 ਤੋਂ 7 ਲੱਖ ਰੁਪਈਆ ਜੁਰਮਾਨਾ ਅਤੇ ਸਜ਼ਾ ਵੀ ਹੋ ਸਕਦੀ ਹੈ। ਉਸ ਦੇ ਚੱਲਦਿਆਂ ਡਰਾਈਵਰ ਵੀਰਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਕਈ ਡਰਾਈਵਰ ਵੀਰਾਂ ਨੇ ਹੜਤਾਲ ਕਰਕੇ ਆਪਣੇ ਲਾਇਸੈਂਸ ਵੀ ਪਾੜ ਕੇ ਸੁੱਟ ਦਿੱਤੇ ਹਨ ਤੇ ਡਰਾਈਵਰ ਵੀਰਾਂ ਦੀ ਹੋਈ ਹੜਤਾਲ ਤੋਂ ਬਾਅਦ ਪੈਟਰੋਲ ਪੰਪਾਂ ਤੇ ਲੰਮੀਆਂ ਲੰਮੀਆਂ ਲਾਈਨਾਂ ਵੀ ਲੱਗੀਆਂ ਹੋਈਆਂ ਨੇ। ਦੋਸਤੋ, ਕੰਮ ਕਰਨ ਕਰਨ ਵਾਲਿਆਂ ਤੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕੂਲ ਡਰਾਈਵਰਾਂ, ਕਰਮਚਾਰੀਆਂ, ਡਿਲੀਵਰੀ ਕਰਨ ਵਾਲਿਆਂ ਤੇ ਤਕਰੀਬਨ ਆਮ ਬੰਦਾ ਵੀ ਪੈਟਰੋਲ ਤੇ ਡੀਜ਼ਲ ਨਾ ਮਿਲਣ ਦੇ ਕਾਰਨ ਕਾਫੀ ਜ਼ਿਆਦਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਦੋਸਤੋ, ਇੱਕ Zomato ਵਾਲੇ ਮੁੰਡੇ ਨੇ ਪੈਟਰੋਲ ਪੰਪਾਂ ਤੋਂ ਤੇਲ ਨਾ ਮਿਲਣ ਦੇ ਕਾਰਨ ਇੱਕ ਨਵੀਂ ਸਕੀਮ ਬਣਾ ਕੇ ਜੱਟਾਂ ਦੇ ਇਸ ਮੁੰਡੇ ਨੇ ਘਰੋਂ ਕੱਢ ਲਿਆਂਦਾ ਘੋੜਾ ਤੇ ਆਪਣੇ ਘੋੜੇ ਤੇ Zomato ਵਾਲਾ ਬੈਗ ਪਾ ਕੇ ਸ਼ਹਿਰਾਂ ਦੀਆਂ ਅਤੇ ਪਿੰਡਾਂ ਦੀਆਂ ਸੜਕਾਂ ਤੇ ਡਿਲੀਵਰੀ ਕਰਨ ਨਿਕਲ ਪਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਦੋਸਤੋ, ਤੇ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਆਪਣੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।